शक्तिनगर के पास स्थित श्री पार्वती जैन स्कूल में एक सिख विद्यार्थी का कड़ा उतरवाए जाने पर हंगामा खड़ा हो गया, जिस पर सिख संस्थाओं के सदस्यों ने ऐतराज जताया है। सिख तालमेल कमेटी के सदस्य तेजेंद्र सिंह परदेसी ने बताया कि स्कूल में 7वीं कक्षा के एक विद्यार्थी के साथ 2 दिन पहले कड़ा उतरवाया गया था, जिसको लेकर स्कूल प्रिंसिपल के साथ बातचीत की गई। माना कि बच्चे ने कोई गलती की हो या फिर पढ़ाई नहीं की है तो उसके लिए उसे मारना, पीटना, डांटना ठीक है, लेकिन धार्मिक कड़े को उतरवाना निंदनीय है। टीचर द्वारा माफीनामा मांगे जाने पर पहली बार गलती होने पर टीचर को क्षमा कर दिया गया है। तो वहीं Punjab भर के स्कूल प्रबंधकों से भी यह मांग की गई है कि वह धार्मिक भावनाओं को देखते हुए ही कोई ऐसा कदम न उठाएं।
ਹਾਂਜੀ ਸਰ। ਹਾਂਜੀ ਸਰ, ਕੀ ਮਾਮਲਾ ਸੀਗਾ, ਕੀ ਨਾਮ ਆਪਣਾ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਨੀਟੂ, ਸਿੱਖ ਤਾਲਮੇਲ ਕਮੇਟੀ ਜਲੰਧਰ ਤੋਂ। ਅੱਜ ਦਫ਼ਤਰ ਸਾਡੇ ਇੱਕ ਕੰਪਲੇਂਟ ਮਿਲੀ ਕਿ ਕੋਈ ਯੁਵਰਾਜ ਮੁੰਡਾ ਜੋ ਜੈਨ ਪਾਰਵ ਸਕੂਲ 7ਵੀਂ ਕਲਾਸ 'ਚ ਪੜ੍ਹਦਾ ਸੀਗਾ, ਉਹਦਾ ਪਰਸੋਂ ਕਿਤੇ ਕੜਾ ਲਵਾਇਆ ਗਿਆ। ਮੈਡਮ ਰੁਕੂ ਮੈਡਮ ਕੋਈ ਹੈਗੀ, ਉਹਨੇ ਕੜਾ ਲਵਾਇਆ ਹੈ, SST madam ਹੈ। ਉਹ ਸਾਡੇ ਮਸਲਾ ਧਿਆਨ 'ਚ ਆਇਆ, ਅਸੀਂ ਪ੍ਰਸ਼ਾਸਨ ਧਿਆਨ 'ਚ ਲਿਆਂਦਾ ਤੇ ਅਸੀਂ ਆ ਕੇ ਪ੍ਰਿੰਸੀਪਲ ਨੂੰ ਮਿਲੇ ਹਾਂ ਤੇ ਉਹ ਮੈਡਮ ਨੇ ਮੰਨਿਆ ਕਿ ਮੈਂ ਕੜਾ ਲਵਾਇਆ ਵਾ, ਪਰ ਕਹਿੰਦੀ ਮੇਰੀ ਭਾਵਨਾ ਨਹੀਂ ਸੀ। ਪਰ ਅਸੀਂ ਐਵੇਂ ਕਿ ਅਸੀਂ ਤਾਂ ਪਰਚਾ ਦਰਜ ਕਰਾਉਣਾ ਵਾ ਕਿ ਜੋ ਤੁਸੀਂ ਇਹ ਸਿੱਖਾਂ ਦੇ ਧਾਰਮਿਕ ਨਿੱਤ ਜੋ ਸਕੂਲਾਂ ਵਿੱਚ, ਕਾਲਜਾਂ ਵਿੱਚ ਸਿੱਖਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਟਾਰਗੇਟ ਬਣਾਇਆ ਜਾਂਦਾ ਵਾ ਜਾਂ ਲਵਾਏ ਜਾਂਦੇ ਹਨ, ਉਹਦੇ ਕਰਕੇ ਅਸੀਂ ਇਹਨਾਂ ਨੂੰ ਕੰਪਲੇਂਟ ਦਿੱਤੀ ਹੈ। ਤੇ ਰਿਤੂ ਮੈਡਮ ਨੇ ਲਿਖਤੀ ਮਾਫੀ ਮੰਗੀ ਹੈ ਕਿ ਮੇਰੇ ਕੋਲ ਇਹ ਗਲਤੀ ਜਾਣੇ ਅਣਜਾਣ 'ਚ ਹੋਈ ਹੈ। ਫਿਰ ਜਿਹੜੇ ਬੱਚੇ ਦੇ ਮਾਪਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਚਲੋ ਠੀਕ ਹੈ ਜੀ, ਚਲੋ ਅਸੀਂ ਬੱਚੇ ਨੂੰ ਪੜ੍ਹਾਉਣਾ ਵਾ, ਕੱਲ੍ਹ ਬੱਚੇ ਨੂੰ ਪੜ੍ਹਾਈ ਖਰਾਬ ਨਹੀਂ ਕਰਨੀ ਹੈਗੀ। ਉਹ ਫਿਰ ਹੁਣ ਮਸਲਾ ਸੋਲਵ ਹੋ ਗਿਆ ਵਾ, ਮੈਡਮ ਨੇ ਮਾਫੀ ਮੰਗ ਲਈ ਹੈ।
ਸਰ, ਬੱਚੇ ਨਾਲ ਕੋਈ ਕੜਾ ਉਤਰਵਾਇਆ ਗਿਆ ਸੀ ਕਿ ਕੁਛ ਨਾਲ ਕੁੱਟਮਾਰ ਵੀ ਕੁਛ ਕੀਤੀ ਗਈ?
ਤੇ ਕੁੱਟਮਾਰ ਤੋਂ ਬੱਚੇ ਦਾ ਜੋ ਹੈ, ਜੋ ਪੜ੍ਹਾਈ ਕਰਕੇ ਜੇ ਬੱਚਾ ਨਹੀਂ ਪੜ੍ਹਦਾ ਤੇ ਮੈਡਮ ਨੇ ਝਿੜਕਣਾ ਵੀ ਹੈ। ਅਸੀਂ ਉਸ ਚੀਜ਼ ਨੂੰ ਇਸ਼ੂ ਨਹੀਂ ਬਣਾਇਆ। ਸਾਡੀ ਗੱਲ ਸਿਰਫ ਮਸਲਾ ਕੜੇ ਤੱਕ ਹੈਗਾ, ਜੋ ਸਾਡੇ ਸਿੱਖਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਟਾਰਗੇਟ ਬਣਾਇਆ ਜਾਵੇ, ਉਹ ਨਾ ਬਣਾਇਆ ਜਾਵੇ।
ਕਾਰਨ ਕੀ ਸਮਝਦੇ ਹੋ ਕਿ ਪ੍ਰਚਾਰ ਪ੍ਰਸਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਕਿ ਇਹੋ ਜਿਹੀਆਂ ਜਿਹੜੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ?
ਇਹ ਜੀ ਪਹਿਲਾਂ ਸਾਡੇ ਜੋ ਕ੍ਰਿਸਚੀਅਨ ਸਕੂਲਾਂ ਦੀ ਗੱਲ ਸ਼ੁਰੂ ਹੋਈ ਹੈ, ਜਿਨ੍ਹਾਂ ਨੇ ਪਹਿਲਾਂ ਸਾਡੇ ਧਾਰਮਿਕ ਚਿੰਨ੍ਹਾਂ ਦਾ ਸ਼ੁਰੂ ਤੋਂ ਟਸ਼ਨ ਚੱਲਦਾ ਆ ਰਿਹਾ, ਉਹ ਸਾਡੇ ਕਕਾਰ ਲਵਾਉਂਦੇ ਪਏ ਆ। ਹੌਲੀ ਹੌਲੀ ਇਹ ਵੱਧਦਾ ਜਾ ਰਿਹਾ ਵਾ। ਪਰ ਇਹ ਸਿੱਖ ਤਾਲਮੇਲ ਕਮੇਟੀ ਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨ ਦੀ ਇਜਾਜ਼ਤ ਨਹੀਂ ਦਿਆਂਗੇ ਕਿ ਜੇ ਤੁਸੀਂ ਸਿੱਖਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਤੁਸੀਂ ਲਵਾਓ ਜਾਂ ਉਹਦੇ ਇਤਰਾਜ਼ ਕਰੋ।
ਸਰਕਾਰ ਵੱਲੋਂ ਤੁਹਾਨੂੰ ਨਹੀਂ ਚਾਹੀਦਾ ਕਿਸੇ ਤਰ੍ਹਾਂ ਦੀ ਲੈਟਰ ਜਾਰੀ ਹੋਵੇ ਕਿ ਹਰੇਕ ਧਰਮ ਦੇ ਜਿਹੜੇ ਵੈਸੇ ਤਾਂ ਬਣੇ ਹੋਏ ਨੇ ਕਾਨੂੰਨ, ਪਰ ਇਹੋ ਜਿਹੇ ਫੇਰ ਵੀ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ?
ਅਸੀਂ ਇਸ ਮਸਲੇ 'ਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਕਿ ਜਿਹੜੇ ਇੱਕ ਜੋ NCT ਦੇ ਪਹਿਲਾਂ ਪੇਪਰ ਚੱਲਦੇ ਜਿਹੜੇ, ਉਹ ਪੇਪਰਾਂ ਦੇ ਵਿੱਚ ਉਹਨਾਂ ਲਿਖਤੀ ਕੀਤਾ ਕਿ ਕੋਈ ਤੁਸੀਂ ਮੈਟਲ ਚੀਜ਼ ਪਾ ਕੇ ਨਹੀਂ ਆਉਣੀ। ਅਸੀਂ ਉਹ ਇਸੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਕਿ ਤੁਸੀਂ ਉੱਤੇ ਲਿਖ ਕੇ ਭੇਜੋ ਕਿ ਜੋ ਸਿੱਖਾਂ ਦੇ ਧਾਰਮਿਕ ਕੜਾ ਹੈ ਉਹ ਸਾਨੂੰ ਅਸੀਂ ਪਾਣਾ ਹੀ ਪਾਣਾ ਵਾ। ਅਸੀਂ ਉਹਤੇ ਕੋਈ ਓਬਜੈਕਸ਼ਨ ਨਾ ਕਿ ਅਸੀਂ ਕੜੇ ਲਾ ਕੇ ਕਿਤੇ ਪੇਪਰ ਦੇਣ ਨਹੀਂ ਜਾਣਾ, ਅਸੀਂ ਉਹ ਕੜੇ ਪਾ ਕੇ ਹੀ ਪੇਪਰ ਦੇਣ ਜਾਵਾਂਗੇ।
ਕਿਉਂਕਿ ਹਰੇਕ ਵਾਰ ਸਿੱਖ ਧਰਮ ਦੇ ਉੱਤੇ ਕਿਉਂ ਆਉਂਦਾ ਹੈ? ਹੋਰ ਹਰੇਕ ਧਰਮ ਦੇ ਲੋਕ ਆਏ ਹੁੰਦੇ ਨੇ।
ਖਤਰਾ ਭਾਈ ਸੋਨੇ ਨੂੰ ਹੁੰਦਾ ਵਾ, ਲੋਹੇ ਨੂੰ ਖਤਰਾ ਨਹੀਂ ਹੁੰਦਾ। ਸਾਡਾ ਸਿੱਖ ਦਾ ਧਰਮ ਆ ਸੋਨਾ ਵਾ, ਅਸੀਂ ਉਹਨੂੰ ਸਾਂਭ ਸੰਭਾਲ ਕਰਾਂਗੇ ਉਹਦੀ।
ਸਰ, ਕੀ ਨਾਮ ਆਪਣਾ ਤੇ ਕੀ ਪੋਜੀਸ਼ਨ ਹੈ ਤੇ ਕੀ ਗੱਲਬਾਤ ਹੋਈ ਸੀ ਜਿਹੜੀ ਸਿੱਖ ਤਾਲਮੇਲ ਕਮੇਟੀ ਆਈ?
ਮੈਂ ਸੁਧੀਰ ਸ਼ਰਮਾ, ਪ੍ਰਿੰਸੀਪਲ, ਸ਼੍ਰੀ ਪਾਰਵਤੀ ਜੈਨ ਸਕੂਲ। ਪਰਸੋਂ ਇੱਕ ਬੱਚੇ ਦਾ ਕੜਾ ਲੁਹਾਇਆ ਗਿਆ ਸੀ। ਉਹਨੂੰ ਇੰਸਟਰਕਟ ਕੀਤਾ ਗਿਆ ਸੀ ਕਿ ਜਿਹੜਾ ਹੈਵੀ ਕੜਾ ਹੈ ਉਹ ਨਾ ਪਾਇਆ ਕੇ ਤੇ ਇੱਕ ਪਤਲਾ ਜਿਹੜਾ ਲਾਈਟ ਕੜਾ ਪਾਇਆ ਜਾਵੇ। ਸਾਡੇ ਸਕੂਲ ਦੇ ਵਿੱਚ ਇੱਦਾਂ ਦੀ ਸਾਰੇ ਧਰਮਾਂ ਦੇ ਬੱਚੇ ਪੜ੍ਹਦੇ ਹੈ, ਪਰ ਬੱਚੇ ਇੱਕ ਦੂਜੇ ਨਾਲ ਲੜਨ ਕਰਕੇ ਉਹ ਜ਼ਖਮ ਜ਼ਿਆਦਾ ਹੋ ਜਾਂਦੇ ਹੈ ਤੇ ਉਹ ਕੜੇ ਨਾਲ ਇੱਕ ਹਥਿਆਰ ਦੇ ਤੌਰ 'ਤੇ ਯੂਜ਼ ਕਰਦੇ ਹੈ ਤੇ ਉਹ ਉਸ ਨੂੰ ਅਵੋਇਡ ਕਰਨ ਵਾਸਤੇ ਆਪਾਂ ਉਹਨਾਂ ਨੂੰ ਪਤਲਾ ਕੜਾ ਪਾਉਣ ਵਾਸਤੇ ਕਿਹਾ ਗਿਆ। ਬਸ ਸਿਰਫ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ।
ਤੇ ਗੱਲ ਸਰ ਇਹ ਵੀ ਕਹੀ ਗਈ ਹੈ ਬੱਚੇ ਵੱਲੋਂ ਕਿ ਉਸ ਨੂੰ ਟੀਚਰ ਵੱਲੋਂ ਕੁੱਟਮਾਰ ਵੀ ਕੀਤੀ ਗਈ ਹੈ ਔਰ ਕੁਝ ਗਰੀਬੀ ਦੇ ਤਾਣੇ ਵੀ ਦਿੱਤੇ ਗਏ ਨੇ।
ਨਹੀਂ, ਇੱਦਾਂ ਦੀ ਨਹੀਂ, ਇੱਦਾਂ ਦੀ ਕੋਈ ਨਹੀਂ ਹੈਗਾ।
ਤੇ ਹੁਣ ਕੋਈ ਟੀਚਰਸ ਉੱਤੇ ਐਕਸ਼ਨ ਲਿੱਤਾ ਗਿਆ ਜਾਂ ਕੀ ਕੀਤਾ ਗਿਆ?
ਟੀਚਰ ਨੇ ਮਾਫੀ ਲਿਖ ਕੇ ਦੇ ਦਿੱਤੀ ਹੈ। ਬਾਕੀ ਜੋ ਵੀ ਪ੍ਰਬੰਧਨ ਦੇ ਹਿਸਾਬ ਨਾਲ ਇਹਦੇ 'ਤੇ ਐਕਸ਼ਨ ਬਣੇਗਾ, ਉਹ ਆਪਾਂ ਜ਼ਰੂਰ ਲਵਾਂਗੇ।
ਠੀਕ ਹੈ। ਹਾਂਜੀ ਸਰ, ਕੀ ਗੱਲ ਹੋਈ ਹੈ ਮਹਾ ਪਾਰਵਤੀ ਜੈਨ ਸਕੂਲ 'ਚ?
ਇਹ ਸਾਡੇ ਧਿਆਨ 'ਚ ਆਇਆ ਸੀ, ਇੱਥੇ ਨਾ ਕੋਈ ਇੱਕ ਸਕੂਲ ਟੀਚਰ ਆ ਜਿਹਨਾਂ ਨੇ ਇੱਕ ਕਲਾਸ ਵਿੱਚ ਬੱਚੇ ਦਾ ਕੜਾ ਉਤਾਰਿਆ ਸੀਗਾ, ਜਿਹੜਾ ਕਿ ਸਿੱਖ ਜਥੇਬੰਦੀਆਂ ਇੱਥੇ ਮੌਕੇ 'ਤੇ ਪਹੁੰਚ ਗਈਆਂ ਸੀਗੀਆਂ ਤੇ ਪ੍ਰਿੰਸੀਪਲ ਨਾਲ ਬਹਿ ਕੇ ਇਹਦਾ ਮਾਮਲਾ ਆ ਮਤਲਬ ਠੀਕ ਹੋ ਗਿਆ ਹੈ।
ਕੀ ਮਾਮਲਾ ਸਰ, ਹੁਣ ਐਕਸ਼ਨ ਲਿੱਤਾ ਗਿਆ ਜਾਂ ਕੀ?
ਬੱਚੇ ਦਾ ਕੜਾ ਉਤਾਰਿਆ ਗਿਆ ਜੀ, ਜਿਹੜਾ ਕਿ ਉਹਨਾਂ ਨੇ ਕਿਤੇ ਮਤਲਬ ਪ੍ਰਿੰਸੀਪਲ ਸਾਹਿਬ ਨੇ ਵੀ ਸਖਤ ਹਦਾਇਤ ਕਰਤੀ ਆ, ਜਿਹੜੀ ਵੀ ਸਿੱਖ ਧਰਮ ਨਾਲ ਕੋਈ ਵੀ ਚੀਜ਼ ਜੁੜੀ ਆ ਨਾ ਕੋਈ ਕੜਾ ਵਗੈਰਾ ਨਹੀਂ ਅੱਗੇ ਤੋਂ ਨਹੀਂ ਉਤਾਰਿਆ ਜਾਊਗਾ।
ਤੇ ਦੱਸਿਆ ਯਾਰ ਬੱਚੇ ਤੇ ਕੋਈ ਕੁੱਟਮਾਰ ਵੀ ਹੋਈ ਸੀ, ਉਹਦੇ ਤੇ ਵੀ ਕੋਈ ਗੱਲ ਹੋਈ?
ਨਹੀਂ, ਕੁੱਟਮਾਰ ਵਾਲੀ ਗੱਲ ਮੇਰੇ ਸਾਹਮਣੇ ਨਹੀਂ ਆਈ ਕੋਈ।
जालंधर से देवेंद्र कुमार की रिपोर्ट, SMZ news.